ਭੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਭੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਧੀਆਂ ਜੰਮਦੀਆਂ ਹੋਣ ਪਰਾਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਜਦ ਕੋਈ ਬਾਬਲ ਧੀ ਨੂੰ ਤੋਰੇ, ਅੱਖੀਆਂ ਭਰ ਭਰ ਰੱਬ ਵੀ ਰੋਵੇ। ਜਦ ਕੋਈ ਬਾਬਲ ਧੀ ਨੂੰ ਤੋਰੇ, ਅੱਖੀਆਂ ਭਰ ਭਰ ਰੱਬ ਵੀ ਰੋਵੇ। ਲੋਕੀ ਧੰਨ ਬਗਾਨਾ ਕਹਿੰਦੇ, ਨਾ ਤੋਰੇ ਬਿਨਾਂ ਵੀ ਰਹਿੰਦੇ। ਵੇ ਨਾ ਰੋ ਬਾਬਲਾ, ਮੇਰਾ, ਮੇਰਾ, ਮੇਰਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਗੁੱਡੀਆਂ ਅਤੇ ਪਟੋਲੇ ਮੇਰੇ, ਰਹਿਣੇ ਬਾਬਲਾ ਕੋਲੇ ਤੇਰੇ। ਗੁੱਡੀਆਂ ਅਤੇ ਪਟੋਲੇ ਮੇਰੇ, ਰਹਿਣੇ ਬਾਬਲਾ ਕੋਲੇ ਤੇਰੇ। ਘਰ ਦੀਆਂ ਕੰਧਾਂ ਦੇਣ ਦੁਹਾਈਆਂ, ਪੈਣੀਆਂ ਸਾਡੀਆਂ ਅੱਜ ਜੁਦਾਈਆਂ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਇੱਕ ਦਿਨ ਧੀਆਂ ਹੋਣ ਪਰਾਈਆਂ, ਜੱਗ ਤੇ ਰੀਤਾਂ ਚੱਲਦੀਆਂ ਆਈਆਂ। ਇੱਕ ਦਿਨ ਧੀਆਂ ਹੋਣ ਪਰਾਈਆਂ, ਜੱਗ ਤੇ ਰੀਤਾਂ ਚੱਲਦੀਆਂ ਆਈਆਂ। ਧੀ ਦੇ ਦੁੱਖ ਬਾਬਲਾ ਫੋਲੇ, ਨਾ ਤੂੰ ਰੋਣਾ ਹੋ ਹੋ ਓਲੇ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਧੀ ਬਾਬਲ ਦੀ ਪੱਗ ਦਾ ਟੋਟਾ, ਅੰਬੜੀ ਦੀ ਚੁੰਨੀ ਦਾ ਗੋਟਾ। ਧੀ ਬਾਬਲ ਦੀ ਪੱਗ ਦਾ ਟੋਟਾ, ਅੰਬੜੀ ਦੀ ਚੁੰਨੀ ਦਾ ਗੋਟਾ। ਸਾਡੀ ਕੁੰਜਾਂ ਵਾਂਗੂ ਉਡਾਰੀ, ਪਾਲੀ ਕਹਿੰਦੀ ਦੁਨੀਆ ਸਾਰੀ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਭੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਭੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਧੀਆਂ ਜੰਮਦੀਆਂ ਹੋਣ ਪਰਾਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਜਦ ਕੋਈ ਬਾਬਲ ਧੀ ਨੂੰ ਤੋਰੇ, ਅੱਖੀਆਂ ਭਰ ਭਰ ਰੱਬ ਵੀ ਰੋਵੇ। ਜਦ ਕੋਈ ਬਾਬਲ ਧੀ ਨੂੰ ਤੋਰੇ, ਅੱਖੀਆਂ ਭਰ ਭਰ ਰੱਬ ਵੀ ਰੋਵੇ। ਲੋਕੀ ਧੰਨ ਬਗਾਨਾ ਕਹਿੰਦੇ, ਨਾ ਤੋਰੇ ਬਿਨਾਂ ਵੀ ਰਹਿੰਦੇ। ਵੇ ਨਾ ਰੋ ਬਾਬਲਾ, ਮੇਰਾ, ਮੇਰਾ, ਮੇਰਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਗੁੱਡੀਆਂ ਅਤੇ ਪਟੋਲੇ ਮੇਰੇ, ਰਹਿਣੇ ਬਾਬਲਾ ਕੋਲੇ ਤੇਰੇ। ਗੁੱਡੀਆਂ ਅਤੇ ਪਟੋਲੇ ਮੇਰੇ, ਰਹਿਣੇ ਬਾਬਲਾ ਕੋਲੇ ਤੇਰੇ। ਘਰ ਦੀਆਂ ਕੰਧਾਂ ਦੇਣ ਦਹਾਈਆਂ, ਪੈਣੀਆਂ ਸਾਡੀਆਂ ਅੱਜ ਜੁਦਾਈਆਂ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਇੱਕ ਦਿਨ ਧੀਆਂ ਹੋਣ ਪਰਾਈਆਂ, ਜੱਗ ਤੇ ਰੀਤਾਂ ਚੱਲਦੀਆਂ ਆਈਆਂ। ਇੱਕ ਦਿਨ ਧੀਆਂ ਹੋਣ ਪਰਾਈਆਂ, ਜੱਗ ਤੇ ਰੀਤਾਂ ਚੱਲਦੀਆਂ ਆਈਆਂ। ਧੀ ਦੇ ਦੁੱਖ ਬਾਬਲਾ ਫੋਲੇ, ਨਾ ਤੂੰ ਰੋਣਾ ਹੋ ਹੋ ਓਲੇ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਧੀ ਬਾਬਲ ਦੀ ਪੱਗ ਦਾ ਟੋਟਾ, ਅੰਬੜੀ ਦੀ ਚੁੰਨੀ ਦਾ ਗੋਟਾ। ਧੀ ਬਾਬਲ ਦੀ ਪੱਗ ਦਾ ਟੋਟਾ, ਅੰਬੜੀ ਦੀ ਚੁੰਨੀ ਦਾ ਗੋਟਾ। ਸਾਡੀ ਕੁੰਜਾਂ ਵਾਂਗੂ ਉਡਾਰੀ, ਪਾਲੀ ਕਹਿੰਦੀ ਦੁਨੀਆ ਸਾਰੀ। ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ।